ਹਲਕਾ ਪੱਛਮੀ ਤੋਂ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਅੱਜ ਵਾਰਡ ਨੰਬਰ 1 ਗ੍ਰੀਨ ਸਿਟੀ ਗਲੀ ਨੰਬਰ 1 ਅਤੇ 6 ਵਿੱਚ ਸੜਕਾਂ ਬਣਾਉਣ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਡਾਕਟਰ ਸੰਧੂ ਨੇ ਕਿਹਾ, ਵਿਧਾਨ ਸਭਾ ਹਲਕਾ ਪੱਛਮੀ ਦੀ ਕੋਈ ਵੀ ਸੜਕ ਅਧੂਰੀ ਨਹੀਂ ਰਹਿਣ ਦਿੱਤੀ ਜਾਵੇਗੀ। ਉਹਨਾਂ ਦੱਸਿਆ ਕਿ ਪ੍ਰੀਮਿਕਸ, ਸੀਸੀ ਫਲੋਰਿੰਗ ਅਤੇ ਇੰਟਰਲਾਕਿੰਗ ਟਾਈਲਾਂ ਨਾਲ ਬਣੀਆਂ ਸੜਕਾਂ ਬਣਾਉਣ ਦੇ ਕੰਮ ਵਿੱਚ ਤੇਜ਼ੀ ਲਿਆਂਦੀ ਗਈ ਹੈ ਅਤੇ ਉਹਨਾਂ ਦੱਸਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਇਸ ਮੌਕੇ ਉਹਨਾਂ ਲੋਕਾਂ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਅਤੇ ਅਧਿਕਾਰੀਆਂ ਨਾਲ ਮੀਟਿੰਗਾਂ ਕਰਕੇ ਉਹਨਾਂ ਦੇ ਹੱਲ ਵੀ ਕਰਵਾਏ ਜਾ ਰਹੇ ਹਨ। ਇਸ ਮੌਕੇ ਪ੍ਰਭ ਉੱਪਲ, ਅਮਰਜੀਤ ਸਿੰਘ LIC ਵਾਲੇ, ਦਵਿੰਦਰ ਸਿੰਘ ਰੰਧਾਵਾ, ਗੁਰਬਖਸ਼ ਸਿੰਘ ਰੰਧਾਵਾ, ਰਾਜਿੰਦਰ ਸਿੰਘ ਰੰਧਾਵਾ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਰਡ ਨੰਬਰ 1 ਪਲਾਹ ਸਾਹਿਬ ਰੋਡ, ਗਲੀ ਨੰਬਰ 6, ਕਾਫੀ ਲੰਬੇ ਸਮੇਂ ਤੋਂ ਜਿਹੜੀ ਗਲੀ ਹੈ, ਤਕਰੀਬਨ 15-20 ਸਾਲ ਤੋਂ ਜਿਹੜੀ ਗਲੀ ਆ, ਇਹਦੀ ਕਿਸੇ ਨੇ ਸਾਰ ਨਹੀਂ ਸੀ ਲਈ। ਸੋ ਅਸੀਂ ਇਹ ਆਪਣੀ ਸਰਕਾਰ ਹੋਣ ਚ ਆਉਂਦਿਆਂ ਹੀ ਇਸ ਏਰੀਏ ਦੀਆਂ ਸਾਰੀਆਂ ਗਲੀਆਂ ਜਿਹੜੀਆਂ ਉਹ ਪੱਕੀਆਂ ਕਰਵਾਈਆਂ। ਸੋ ਇੱਕ ਗਲੀ ਰਹਿ ਗਈ ਸੀ, ਉਹ ਗਲੀ ਦਾ ਅਸੀਂ ਅੱਜ ਉਦਘਾਟਨ ਕੀਤਾ। ਸੋ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਗਲੀ ਹੈ ਪੂਰੀ ਜਨਤਾ ਨੂੰ ਸਮਰਪਿਤ ਕਰ ਦਿਆਂਗੇ। ਬਹੁਤ ਵੱਡੀ ਗਲੀ ਹੈ ਜੀ ਇਹ, ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਪਲਾਹ ਸਾਹਿਬ ਨੂੰ ਜਾਂਦੀ ਮੇਨ ਰੋਡ ਹੈ। ਸੋ ਇਸ ਰੋਡ ਦਾ ਅੱਜ ਉਦਘਾਟਨ ਕੀਤਾ ਤੇ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ। ਸਾਡੇ ਲੋਕ ਸਭਾ ਇੰਚਾਰਜ ਸਰਦਾਰ ਇਕਬਾਲ ਸਿੰਘ ਭੁੱਲਰ ਜੀ, ਰਜਿੰਦਰ ਸਿੰਘ ਪੰਨੂ ਜੀ, ਸਾਡੇ ਵਾਰਡ ਪ੍ਰਧਾਨ ਪ੍ਰਭ ਉੱਪਲ ਜੀ ਤੇ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀਆਂ ਉਹ ਇਸ ਮੌਕੇ ਮੇਰੇ ਨਾਲ ਮੌਜੂਦ ਹੈ। ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀ ਦੇਖ ਰੇਖ ਸਦਕਾ ਇਹ ਜਿਹੜਾ ਕੰਮ ਉਹ ਸਿਰੇ ਚੜ੍ਹਿਆ। ਸੋ ਮੈਂ ਇਹਨਾਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀ ਜਿਹੜੀ ਕਾਫੀ ਚਿਰ ਦੀ ਲੰਬੀ ਮੰਗ ਸੀ ਜਿਹੜੀ ਉਹ ਅੱਜ ਪੂਰੀ ਹੋਈ।
ਐਮਐਲਏ ਸਾਹਿਬ, ਕਾਰਪੋਰੇਸ਼ਨ ਇਲੈਕਸ਼ਨ ਆ ਰਹੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਲੈਕਸ਼ਨ ਕਾਰਪੋਰੇਸ਼ਨ ਆ ਰਿਹਾ, ਸਾਡੀ ਅੰਮ੍ਰਿਤਸਰ ਸ਼ਹਿਰ ਦੀਆਂ ਜਿਹੜੀ ਨਗਰ ਨਿਗਮ ਦੀਆਂ 85 ਵਾਰਡਾਂ ਤੇ 85 ਦੀਆਂ 85 ਵਾਰਡਾਂ ਤੇ ਅਸੀਂ ਜਿੱਤ ਹਾਸਲ ਕਰ ਰਹੇ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣੇਗਾ ਏਰੀਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਭ ਉੱਪਲ, ਵਾਰਡ ਨੰਬਰ 1 ਇੰਚਾਰਜ ਨੂੰ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਭੁੱਲਰ ਸਾਹਿਬ ਦਾ, ਜਿਨ੍ਹਾਂ ਨੇ ਪਾਰਟੀ ਵੱਲੋਂ ਇਹ ਗਲੀ ਦਾ ਬੜੇ ਚਿਰ ਦਾ 20 ਤੋਂ 15 ਤੋਂ 20 ਸਾਲ ਤੱਕ ਇਹ ਕੰਮ ਜਿਹੜਾ ਲਟਕਦਾ ਆਇਆ ਸੀ। ਇਹ ਗਲੀਆਂ ਕਾਫੀ ਜਾਣੀ ਜੇ ਖਰਾਬ ਹੋਈਆਂ ਸੀ, ਤਾਂ ਐਮਐਲਏ ਸਾਹਿਬ ਨੇ ਜਦੋਂ ਹੀ ਸਰਕਾਰ ਆਮ ਆਦਮੀ ਪਾਰਟੀ ਹੋਂਦ 'ਚ ਆਈ, ਕਾਫੀ ਗਲੀਆਂ ਬਣਾਈਆਂ। ਤਕਰੀਬਨ 50 ਤੋਂ 60% ਕੰਮ ਹੋ ਗਿਆ ਸੀ, ਕੁਝ 40% ਕੰਮ ਰਹਿੰਦਾ ਵਾ। ਉਹ ਜਿਹੜੀਆਂ ਗਲੀਆਂ ਵਾ ਉਹ ਵੀ ਐਮਐਲਏ ਸਾਹਿਬ ਦੀ ਨਿਗਾਹ ਦੇ ਵਿੱਚ ਨੇ, ਉਹ ਤਕਰੀਬਨ ਪਾਸ ਹੋਈਆਂ ਨੇ। ਕੁਛ ਤਾਂ ਇਲੈਕਸ਼ਨ ਤੋਂ ਪਹਿਲਾਂ ਕੰਮ ਚੱਲ ਪੈਣਗੇ, ਕੋਈ ਇਲੈਕਸ਼ਨ ਤੋਂ ਬਾਅਦ ਜਿਹੜੀਆਂ ਸਾਰੀਆਂ ਕੰਪਲੀਟ ਕੀਤੀਆਂ ਜਾਣਗੀਆਂ। ਮੈਂ ਐਮਐਲਏ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਵਾਂ ਜਿਨ੍ਹੇ ਸਾਡੇ 1 ਨੰਬਰ ਵਾਰਡ ਨੂੰ 1 ਨੰਬਰ ਵਾਰਡ ਬਣਾਇਆ।
ਇਲਾਕਾ ਵਾਸੀ।
ਸਾਰੇ ਇਲਾਕਾ ਨਿਵਾਸੀ, ਸਾਰੇ ਜੀ ਗਲੀ ਵਾਲੇ ਸਾਰੇ ਭੈਣ ਭਰਾ ਖੁਸ਼ ਆ ਜੀ। ਇੱਦਾਂ ਗਲੀਆਂ ਬਣਦੀਆਂ, ਜਿਹੜੀਆਂ ਰਹਿ ਗਈਆਂ ਉਹ ਵੀ ਬਣ ਜਾਣਗੀਆਂ। ਤੇ ਸਾਰੇ ਜਿਹੜੇ ਬੜਾ ਜੀ ਇਹ ਇਲਾਕਾ ਬਹੁਤ ਵਧੀਆ, ਸਾਰੇ ਨੌਕਰੀ ਪੇਸ਼ੇ ਵਾਲੇ ਲੋਕ ਨੇ ਇੱਥੇ, ਸਭ ਪੜ੍ਹੇ ਲਿਖਿਆ ਜਿਹੜਾ ਏਰੀਆ ਵਾ ਉਹ ਰਹਿਣ ਡਿਆ ਜੀ। ਇੱਥੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ। ਬਾਕੀ ਆਮ ਆਦਮੀ ਪਾਰਟੀ ਦੇ ਨਾਲ ਉਦੋਂ ਵੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ, ਹੁਣ ਵੀ ਨਾਲ ਨੇ। ਧੰਨਵਾਦ।
ਮੈਂ ਇਕਬਾਲ ਸਿੰਘ ਭੁੱਲਰ, ਲੋਕ ਸਭਾ ਇੰਚਾਰਜ, ਆਮ ਆਦਮੀ ਪਾਰਟੀ ਅੰਮ੍ਰਿਤਸਰ। ਇਹ ਕਾਫੀ ਲੰਮੇ ਸਮੇਂ ਤੋਂ ਇਹਨਾਂ ਗਲੀਆਂ ਦੇ ਵਿੱਚ ਕੰਮ ਹੋਣ ਵਾਲੇ ਸੀ। ਮੈਂ ਇੱਥੋਂ ਦੇ ਲੋਕਾਂ ਨੂੰ ਨਾਲ ਲੈ ਕੇ ਸੰਧੂ ਸਾਹਿਬ ਦੇ ਦਫ਼ਤਰ ਗਏ ਸੀ ਅਸੀਂ ਔਰ ਇਹਨਾਂ ਤੋਂ ਰਿਕਮੈਂਡੇਸ਼ਨ ਐਪਲੀਕੇਸ਼ਨ ਕਰਾ ਕੇ ਅੱਗੋਂ ਦਫ਼ਤਰ ਦਾ ਵੱਲੋਂ ਰਿਕਮੈਂਡੇਸ਼ਨ ਕਰਕੇ ਉਹ ਕਮਿਸ਼ਨਰ ਸਾਹਿਬ ਨੂੰ ਦਿੱਤੀ ਤੇ ਕੱਲ੍ਹ ਡੀਸੀ ਸਾਹਿਬ ਨਾਲ ਮੀਟਿੰਗ ਸੀ, ਉੱਥੇ ਸੰਧੂ ਸਾਹਿਬ ਬੋਲੇ ਇਹਨਾਂ ਕੰਮਾਂ ਬਾਰੇ ਔਰ ਇਹਨਾਂ ਨੇ ਪਹਿਲਾਂ ਵੀ ਕੰਮ ਕਰਾਏ ਨੇ। ਇਹ ਵੀ ਉਹਨਾਂ ਦੀ ਬਦੌਲਤ ਕਰਕੇ ਕੱਲ੍ਹ ਉਹਨਾਂ ਨੇ ਉਸੇ ਵੇਲੇ ਆਰਡਰ ਕੀਤੇ ਵੀ ਕੱਲ੍ਹ 11 ਵਜੇ ਜਾ ਕੇ ਉਦਘਾਟਨ ਕਰੋ। ਅਸੀਂ ਉਦਘਾਟਨ ਕਰਨ ਆਏ ਹਾਂ। ਹਾਂ, ਮੇਰੇ ਕੋਲ ਬਹੁਤ ਸਾਰੀਆਂ ਕੰਪਲੇਂਟਾਂ ਨੇ, ਜਿਹੜੀਆਂ ਲਿੰਕ ਗਲੀਆਂ ਨੇ ਉਹ ਬਣਨ ਵਾਲੀਆਂ ਨੇ, ਕਿਉਂਕਿ ਇਹ ਗਲੀ ਦਾ ਉਦਘਾਟਨ ਕਰਨ ਤੋਂ ਪਹਿਲਾਂ ਇਹ ਗਲੀ ਜਿਹੜੀ ਸੀ, ਲਿੰਕ ਗਲੀਆਂ ਦਾ ਐਸਟੀਮੇਟ ਪਾਸ ਹੋਇਆ ਸੀ ਲਗਭਗ 2, 2.25 ਕਰੋੜ ਦਾ। ਫਿਰ ਅਸੀਂ ਕਿਹਾ ਵੀ ਆਹ ਮੇਨ ਗਲੀ ਆ ਤੇ ਇੱਥੋਂ ਬੱਚੇ ਜਾਂਦੇ ਨੇ, ਗਲੀ ਬਹੁਤ ਖਰਾਬ ਆ ਔਰ ਦਰਬਾਰ ਸਾਹਿਬ ਨੂੰ ਵੀ ਲੋਕ ਇਹ ਮਹਾਰਾਜ ਦੇ ਘਰ ਜਾਂਦੇ ਨੇ ਸਵੇਰੇ ਹਨੇਰੇ ਉੱਠ ਕੇ, ਤੇ ਇਹਨੂੰ ਪਹਿਲ ਦਿੱਤੀ ਜਾਵੇ। ਬਾਕੀ ਗਲੀਆਂ ਵੀ ਜਿਹੜੀਆਂ ਨੇ ਇਸੇ ਤਰ੍ਹਾਂ ਬਾਕੀ ਵੀ ਬਣ ਜਾਣਗੀਆਂ। ਤੇ ਤੁਸੀਂ ਸਾਰੇ ਸੰਧੂ ਸਾਹਿਬ ਦਾ, ਇਲਾਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਡੀਆਂ ਥੋੜ੍ਹੇ ਦਿਨਾਂ ਤੱਕ ਹੀ ਇਲੈਕਸ਼ਨਾਂ ਜਿਹੜੀਆਂ ਨੇ ਆ ਰਹੀਆਂ ਨੇ, ਸਾਰੇ ਵੋਟ ਪਾਓ, ਆਮ ਆਦਮੀ ਪਾਰਟੀ ਦਾ ਮੇਅਰ ਬਣਾਓ। ਤੇ ਮੈਂ ਵਾਅਦਾ ਕਰਦਾ ਕਿ ਮੈਂ ਵੀ 1 ਨੰਬਰ ਗਲੀ 'ਚ 40 ਸਾਲ ਤੋਂ ਰਹਿਣਾ, 1 ਨੰਬਰ ਵਾਰਡ ਦੇ ਵਿੱਚ, ਔਰ ਕੋਈ ਵੀ ਗਲੀ ਖਾਲੀ ਨਹੀਂ ਰਹਿਣ ਦਿੱਤੀ ਜਾਈ। ਇਹ ਮੇਰੇ ਛੋਟੇ ਭਰਾ ਨੇ ਔਰ ਹਰ ਗੱਲ ਮੰਨਦੇ ਨੇ ਔਰ ਹੋਏਗਾ, ਲੇਕਿਨ ਬਣਾਉਣਾ ਮੇਅਰ ਤੁਸਾਂ ਆ, ਤੁਹਾਡੀਆਂ ਵੋਟਾਂ ਨੇ ਤੁਹਾਡਾ ਕਾਉਂਸਲਰ ਬਣਾਉਣਾ। ਅਸੀਂ ਬਹੁਤ ਛੇਤੀ ਕਾਉਂਸਲਰ ਦਾ ਜਿਹੜਾ ਅਨਾਉਂਸ ਕਰਨ ਜਾ ਰਹੇ।